ਸਾਡੇ ਵੀਰਾਂ ਨੇ ਇਹ ਸਰਪ੍ਰਾਈਜ਼ ਦਿੱਤਾ, ਮੈਨੂੰ ਸੱਚੀ ਨਹੀਂ ਸੀ ਪਤਾ। ਬੇਸ਼ੱਕ ਤਿੰਨ ਟਰੈਕਟਰ ਨੇ ਜਿਹੜੇ ਉਹ ਸਾਡੇ ਮਾਲਵੇ ਦੇ ਸੇਲਵਰਾਂ ਤੋਂ ਤਿਆਰ ਹੋਏ ਆ, ਇਦਾਂ ਕਹਿੰਦੇ ਰਹੇ ਆ ਵੀ ਬਾਈ ਆਹ ਆਪਾਂ ਸਰਪ੍ਰਾਈਜ਼ ਦੇਣਾ। ਮੈਂ ਕਿਹਾ ਵੀ ਚਲੋ ਕਿਸੇ ਪਲੇਅਰ ਲਈ ਇਹ ਸਰਪ੍ਰਾਈਜ਼ ਹੋਊਗਾ। ਸ਼ਾਹ ਭਿੰਡਰ ਦਾ ਔਰ ਹਰਜੀਤ ਗਿੱਲ ਡੈਨਮਾਰਕ ਦਾ ਤੇ ਸਾਡਾ ਭਰਾ ਦਲਜੀਤ ਚਾਹਲ ਨੂਰੀ ਪ੍ਰਸਿੱਧ ਲੋਕ ਗਾਇਕ, ਇਹਨਾਂ ਭਰਾਵਾਂ ਦਾ ਤੇ ਮੈਂ ਖੇਡ kabaddi ਦਾ ਧੰਨਵਾਦ ਕਰਦਾ। ਲੈ ਵੀ ਦਲਜੀਤ ਸਿੰਘ ਔਰ ਸੰਗਤ ਬੈਠੀ ਹੈ, ਇਹ ਮਾਣ ਸਨਮਾਨ ਤੇ ਹੈ ਹੀ ਹੈ, ਪਰ ਮੇਰੇ ਲਈ ਇੱਕ ਬਹੁਤ ਵੱਡੀ ਜਿਹੜੀ ਇਹ ਜ਼ਿੰਮੇਵਾਰੀ ਹੈ ਔਰ ਇਹ ਤੁਸੀਂ ਇੱਕ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਕਮੈਂਟਰੀ ਹੈ, ਜੋ ਵੀ ਸੇਵਾ ਹੈ, ਉਹਨੂੰ ਆਪਾਂ ਹੋਰ ਮੇਰੇ ਲਈ ਸਾਰੇ ਤੁਸੀਂ ਅਰਦਾਸ ਕਰਿਓ ਵੀ ਜਿਸ ਮਾਣ ਦੇ ਨਾਲ ਤੁਸੀਂ ਅੱਜ ਇਹ ਮਾਣ ਸਨਮਾਨ ਕਰ ਰਹੇ ਹੋ, ਉਹ ਮਾਣ ਸਨਮਾਨ ਜਿਹੜਾ ਹੈ ਖੇਡ kabaddi ਦੀ ਦੁਨੀਆ ਦੇ ਵਿੱਚ, ਇਸ ਸਮਾਜ ਦੇ ਵਿੱਚ ਤੁਹਾਡੇ ਭਰਾ ਦਾ ਜਿਹੜਾ ਉਹ ਬਰਕਰਾਰ ਰਵੇ, ਮੇਰੀ ਇਹੋ ਅਰਦਾਸ ਹੈ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਅੱਜ ਅਚਲ ਸਾਹਿਬ ਦੀ ਧਰਤੀ ਤੇ ਆਏ ਹੈ ਔਰ ਇਹ ਧਰਤੀ ਮੇਰੇ ਵੀਰੋ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਕੋਈ ਸਮਾਂ ਹੋਣਾ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਮੇਰੇ ਵੀਰੋ ਤੁਰਦੇ ਫਿਰਦੇ ਸਨ ਔਰ ਅੱਜ ਇਸ ਧਰਤੀ ਨੂੰ ਅਸੀਂ ਨਤਮਸਤਕ ਹੋਏ ਹੈ ਔਰ ਇਹ ਮਾਣ ਸਨਮਾਨ ਮੇਰੇ ਲਈ ਵੱਡਾ ਹੈ। ਇਹ ਬਹੁਤ ਵੱਡੀ ਮੇਰੇ ਤੇ ਜ਼ਿੰਮੇਵਾਰੀ ਮੇਰੇ ਭਰਾਵਾਂ ਨੇ ਪਾਈ ਹੈ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਇਹ ਮਾਣ ਸਨਮਾਨਾਂ ਦੀ ਆਪਾਂ ਹੋਰ ਮੇਰੇ ਵੀਰੋ ਬਖੂਬੀ ਜਿਹੜੀ ਨਿਭਾਵਾਂਗੇ। ਸਤਿਕਾਰ ਹੈ ਤੁਹਾਡਾ ਸਾਰਿਆਂ ਦਾ। ਇਹ ਖੇਡ kabaddi ਦਾ ਕਰਮ ਹੈ, ਖੇਡ kabaddi ਕਰਕੇ ਹੈ ਔਰ ਬੰਦਾ ਜਿਵੇਂ ਕਹਿੰਦੇ ਹੁੰਦੇ ਵੀ ਆਪਣੇ ਕੰਮ ਪ੍ਰਤੀ ਇਮਾਨਦਾਰ ਰਵੇ ਔਰ ਵਾਹਿਗੁਰੂ ਤੇ ਉਹ ਜਿਹੜੀ ਖੇਡ ਹੈ, ਉਹ ਜਿਹੜੀ ਤੁਹਾਡੀ ਭਾਵਨਾ ਹੁੰਦੀ ਹੈ, ਬਹੁਤ ਕੁਝ ਬਖਸ਼ਦੀ ਹੈ। ਅੱਜ ਗੁਰੂ ਨਾਨਕ ਸਾਹਿਬ ਨੇ ਬਹੁਤ ਕੁਝ ਬਖਸ਼ਿਆ, ਜੋ ਮਾਣ ਸਤਿਕਾਰ ਤੁਸੀਂ ਪੰਜਾਬ ਦੀਆਂ ਵੱਖੋ ਵੱਖਰੀਆਂ ਗਰਾਊਂਡਾਂ ਦੇ ਵਿੱਚ। ਸੱਤਾ ਜੀ ਤੁਸੀਂ ਵੀ ਆ ਜਾਓ ਪਲੀਜ਼ ਇਸ ਮੈਂ ਕਹੂੰਗਾ ਵੀ ਮਾਣ ਸਨਮਾਨ ਦੇ ਵਿੱਚ। ਸੱਤਾ ਰਮਦਾਸ ਵਾਲਾ ਤੇ ਨੂਰੀ ਨੇ ਕਹਿੰਦੇ ਸ਼ੁਰੂਆਤ ਕੀਤੀ ਸੀ ਇਸ ਮੇਲੇ ਦੀ ਤੇ ਅੱਜ ਇਹ ਮੇਲਾ ਟਰੈਕਟਰਾਂ ਵਾਲਾ ਮੇਲਾ ਬਣ ਗਿਆ ਹੈ ਔਰ ਅੱਜ ਇਹ ਮੇਲਾ ਜਿਹੜਾ ਹੈ ਬਹੁਤ ਵੱਡਾ ਮੇਲਾ ਹੋ ਗਿਆ ਹੈ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ kabaddi ਪੰਜਾਬ ਪੰਜਾਬੀਅਤ ਦੀ ਚੜ੍ਹਦੀ ਕਲਾ ਲਈ, ਸਾਰੇ ਉਹਨਾਂ ਭਰਾਵਾਂ ਦੀ ਚੜ੍ਹਦੀ ਕਲਾ ਲਈ ਜਿਹੜੇ ਪੰਜਾਬ ਲਈ ਦਿਨ ਰਾਤ ਇੱਕ ਸੋਚਦੇ ਆ, ਦਿਨ ਰਾਤ ਇੱਕ ਕਰਦੇ ਆ ਤੇ ਸੋਚ ਚੰਗੀ ਸੋਚ ਸੋਚਦੇ ਆ, ਉਹਨਾਂ ਦੀ ਚੜ੍ਹਦੀ ਕਲਾ ਲਈ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼ੁਕਰ।
kabaddi ਜਿੰਦਾਬਾਦ ਹੈ, kabaddi ਕਰਕੇ ਹੀ ਆ ਸਾਰਾ ਕੁਝ, ਨਹੀਂ ਤੇ ਬਠਿੰਡੇ ਤੋਂ ਕਿਹਨੇ ਇੱਥੇ ਅਚਲ ਸਾਹਿਬ ਮਾਨ ਸਨਮਾਨ ਕਰਨਾ ਸੀਗਾ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਮੇਰੇ ਭਰਾ ਦਲਜੀਤ ਚਾਹਲ ਨੂੰ, ਸ਼ਾਹ ਭਿੰਡਰ ਨੂੰ ਤੇ ਹਰਜੀਤ ਗਿੱਲ ਡੈਨਮਾਰਕ, ਉਹਨਾਂ ਮੈਂ ਭਰਾਵਾਂ ਦਾ ਹਮੇਸ਼ਾ ਰਿਣੀ ਰਹੂੰਗਾ ਜਿਨ੍ਹਾਂ ਨੇ ਇਹ ਮਾਨ ਸਨਮਾਨ ਬਖਸ਼ਿਆ।
ਤੇ ਵੀਰ ਜਿਨ੍ਹਾਂ ਦਿਨ ਰਾਤ ਇੱਕ ਕਰ ਛੱਡਿਆ ਮੇਰੇ ਵੀਰਿਓ, ਔਰ ਜਿੰਨਾ ਤੱਕ ਉਹ ਜੰਗ ਉਹਨਾਂ ਤੱਕ ਪਿੱਛੇ ਭੌਂ ਕੇ ਨਹੀਂ ਵੇਖਿਆ। ਤੇ ਅੱਜ ਰੁਪਿੰਦਰ ਦੇ ਇਹਨਾਂ ਬੋਲਾਂ ਦਾ ਮੁੱਲ, ਉਸ ਮਿਹਨਤ ਦਾ ਮੁੱਲ, ਸਾਹ ਭਿੰਡਰ ਕੈਨੇਡਾ, ਹਰਜੀਤ ਗਿੱਲ ਡੈਨਮਾਰਕ, ਉਹਨਾਂ ਭਰਾਵਾਂ ਨੇ ਇੱਕ 3700 FORD tractor ਤੇ ਆ ਪੰਜਾਬੀ ਮਾਂ ਬੋਲੀ ਦੇ ਵੱਡੇ ਬੁਲਾਰੇ ਨੂੰ ਬਹਾਤਾ ਨਾਲ।